ਅੱਜ ਅਸੀਂ ਲੋਗੋ ਲਾਉਣ ਲੱਗੇ ਹਾਂ, ਜਿਹੜੇ ਆਪਾਂ ਕੁਛ ਦਿਨ ਪਹਿਲਾਂ ਬਣਾ ਕੇ ਲੈ ਕੇ ਆਂਦੇ ਸੀ, ਤੁਹਾਡੇ ਨਾਲ ਆਪਾਂ ਸ਼ੇਅਰ ਵੀ ਕੀਤੇ ਸੀ।
ਬਾਈ ਬੋਲ ਲਈ। ਬਾਅਦ ਚ ਬੋਲ ਲਈ, ਲਾ ਦੇ ਚੁੱਪ ਕਰਕੇ।
ਤੇ ਅੱਜ ਆਪਾਂ ਉਹ ਲੋਗੋ ਆਪਾਂ ਜੀਪ ਤੇ ਲਾਉਣ ਲੱਗੇ ਹਾਂ।
ਅੰਦਰ ਬਹਿ ਕੇ ਸ਼ਾਂਤੀ ਨਾਲ।
ਤੇ ਦੱਸਿਓ ਵੀ ਆਪਾਂ ਅਗਲੇ ਪਾਸੇ ਜਿੱਥੇ ਆਪਣਾ VIP parking ਲਿਖਿਆ, ਪੰਜਾਬੀ 'ਚ ਥੱਲੇ ਸੇਖੋਂ ਵੀ ਲਿਖਿਆ, ਉਸ ਜਗ੍ਹਾ ਤੇ ਆਪਾਂ ਲਾਉਣ ਲੱਗੇ ਹਾਂ ਜੀ ਲੋਗੋ।
ਨੇੜੇ ਲਿਆਵਾਂ ਨਾ।
ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਇੱਥੇ ਇਹ ਲੋਗੋ ਜਚੂਗਾ ਕਿ ਨਹੀਂ। ਇਹ ਲੋਗੋ ਆਪਾਂ ਬਹੁਤ ਵਧੀਆ ਟੇਪ ਦੇ ਬਣਵਾਏ ਆ, ਜੋ ਰਾਤ ਨੂੰ ਲਾਈਟ ਵੱਜਣ ਤੇ ਚਮਕਣ, ਲੋਗੋ ਦੇ ਲੋਗੋ ਤੇ ਲਾਈਟ ਦਾ ਕੰਮ ਵੀ ਦਿੰਦੇ ਆ। ਇਹ ਆਪਣਾ ਚੈਨਲ ਦੇ ਲੋਗੋ ਆ ਤੇ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਦੇ। ਇਹ ਆਪਾਂ ਅੱਜ ਜੀਪ ਤੇ ਇੱਕ ਲਾਇਆ ਤੇ ਇੱਕ ਲੋਗੋ ਸਕੂਟਰੀ ਤੇ ਵੀ ਲਾਤਾ ਸੀਗਾ। ਉਹ ਤਾਂ ਉਸ ਦਿਨ ਹੀ ਲਾਤਾ ਸੀ ਜਿਸ ਦਿਨ ਬਣਾ ਕੇ ਲਿਆਂਦਾ ਸੀ। ਬਾਜ ਨੇ ਜਿੱਦ ਕਰਕੇ ਕਹਿੰਦਾ, ਚਾਚਾ ਇੱਕ ਮੈਨੂੰ ਦੇ ਦੇ। ਉਦੋਂ ਹੀ ਪਤਾ ਲੱਗਾ ਜਦੋਂ ਜਾ ਕੇ ਸਕੂਟਰੀ ਤੇ ਲਾਤਾ ਉਹਨੇ। ਤੇ ਅੱਜ ਅਸੀਂ ਜੀਪ ਤੇ ਲਾਉਣ ਲੱਗੇ ਹਾਂ ਲੋਗੋ।
ਨੇੜੇ ਲਿਆਵਾਂ?
ਤੇ ਦੱਸਿਓ ਵੀ ਕਮੈਂਟ ਕਰਕੇ ਵੀ ਇਹ ਕਿਵੇਂ ਲੱਗਿਆ।
ਨੇੜੇ ਲਿਆਵਾਂ?
ਸੋਹਣਾ ਲੱਗਿਆ ਤਾਂ ਸਾਨੂੰ ਜ਼ਰੂਰ ਦੱਸਣਾ। ਤੇ ਆਪਾਂ ਇਹ ਕੰਬਾਈਨ ਤੇ ਵੀ ਲਾਉਣਾ ਲੋਗੋ, ਤੇ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਆਪਾਂ ਮਗਰ ਟੇਲ ਤੇ ਲਾਈਏ ਕਿ
5 ਕੁ ਮਿੰਟ ਦੀ ਬਣਾਈ ਹੈ ਨਾ।
ਇੱਕ ਦੋ ਦੀ ਹੋਈ ਮਸਾਂ, ਉਹ ਵੀ ਇੱਕ ਸਕਿੰਟ ਘੱਟ।
ਕੈਬਨ ਤੇ ਲਾਈਏ, ਕਿਉਂਕਿ ਸਾਈਡ ਤੇ ਤਾਂ ਆਪਾਂ ਕੰਬਾਈਨ ਦੇ ਨਹੀਂ ਲਾ ਸਕਦੇ, ਕਿਉਂਕਿ ਕੰਬਾਈਨ ਆਪਣੀ ਜ਼ਿਆਦਾਤਰ ਬਾਹਰ ਹੀ ਚੱਲਦੀ ਆ।
5 ਮਿੰਟ ਦੇ ਬਹੁਤ ਵੱਡੀ ਹੋਣੀ। 3 ਕੁ ਮਿੰਟ ਤੇ ਬਹੁਤ ਆ।
ਬਾਹਰ ਚੱਲਣ ਦੇ ਕਾਰਨ ਬਾਹਰ ਦਰਖਤ ਬਹੁਤ ਹੈ, ਪੇੜ, ਰਸਤੇ ਤੰਗ ਹੋਣ ਕਾਰਨ ਸਟਿੱਕਰ ਅਤੇ ਝਰੀਟਾਂ ਝਰੂਟਾਂ ਜ਼ਿਆਦਾ ਵੱਜ ਜਾਂਦੀਆਂ
ਉਹਦੀ ਫਿਰ ਸ਼ਾਰਟ 'ਚ ਆ ਜਾਂਦੀਆਂ। ਰਹਿਣ ਦੀ।
ਤੇ ਇਹ ਲੋਗੋ ਖਰਾਬ ਹੋ ਸਕਦਾ। ਇਸ ਕਰਕੇ ਆਪਾਂ ਇਹ ਲੋਗੋ ਜਾਂ ਤਾਂ ਟੇਲ ਤੇ ਲਾਵਾਂਗੇ ਤੇ ਜਾਂ ਫਿਰ ਆਪਾਂ ਕੈਬਨ ਦੇ ਵਿੱਚ ਲਾਵਾਂਗੇ।
ਉਹਦੀ ਬਣਾ ਲਾ, ਕੰਪੈਨ ਦੀ ਬਣਾ ਲਾ।
ਤੇ ਤੁਸੀਂ ਵੀ ਸਾਨੂੰ ਦੱਸਿਓ ਕਿਵੇਂ ਜਚੂਗਾ। ਆਹ ਲੋਗੋ ਪਹਿਲੇ ਦਿਨ ਬਾਜ ਨੇ ਸਕੂਟਰੀ ਤੇ ਲਾਤਾ ਸੀਗਾ ਤੇ ਇਹ ਆਪਾਂ ਫਿਰ ਅੱਜ ਜੀਪ ਤੇ ਲਾਇਆ। ਨਾਲੇ ਮੈਂ ਕਿਹਾ ਦੱਸੀਏ ਆਪਣੇ ਸੱਜਣਾਂ ਨੂੰ ਲੋਗੋ ਕਿਵੇਂ ਲੱਗਾ।
ਹੁਣ ਸਾਨੂੰ ਤੁਸੀਂ ਕਮੈਂਟ ਕਰਕੇ ਦੱਸਿਓ, ਕੰਬਾਈਨ ਤੇ ਆਪਾਂ ਕਿੱਥੇ ਲਾਈਏ ਜਿੱਥੇ ਜਚੇ ਪੂਰਾ ਲੱਗਾ ਹੋਇਆ, ਨਾਲੇ ਲਾਈਟ ਦਾ ਕੰਮ ਦੇਵੇ। ਪਿੱਛੇ ਜ਼ਿਆਦਾਤਰ ਆਪਾਂ ਇਸ ਕਰਕੇ ਨਹੀਂ ਲਾਉਂਦੇ ਕਿ ਆਪਾਂ ਦੋ ਪਰਾਂਦੀਆਂ ਬੰਨ੍ਹਣੀਆਂ ਹੁੰਦੀਆਂ, ਕਿਉਂਕਿ ਆਪਾਂ ਲਾਈਟ ਨਾਲ ਇੱਕ ਪਰਾਂਦੀ ਨਹੀਂ ਬੰਨ੍ਹਦੇ।
ਕੱਟੇ ਦੀ ਵੀ ਬਣਾ। ਕੱਟੇ ਦੀ। ਸੇਖੋਂ ਦੀ ਐਸ ਅੱਧੀ ਕਿੱਧਰ ਗਈ?
ਤੇ ਵਿਚਾਲੇ ਲੋਗੋ ਲੱਗਾ ਹੋਇਆ।
ਮਸ਼ੀਨ ਦੇ ਉੱਤੋਂ।
ਬਾਕੀ ਤੁਸੀਂ ਜਿੱਥੇ ਕਹੋਗੇ ਆਪਾਂ ਉੱਥੇ ਹੀ ਲਾ ਦਿਆਂਗੇ, ਕਿਉਂਕਿ ਸਾਡੇ ਨਾਲੋਂ ਜ਼ਿਆਦਾ ਤੁਹਾਨੂੰ ਵੀ ਸੋਹਣਾ ਲੱਗਣਾ ਚਾਹੀਦਾ। ਚਲੋ ਠੀਕ ਆ ਜੀ, ਧੰਨਵਾਦ ਸਾਡੀਆਂ ਵੀਡੀਓ ਵੇਖਣ ਲਈ। ਆਪਣੇ ਚੈਨਲ ਨੂੰ Harjot vloge ਸੇਖੋਂ ਸੁਲਹਾਣੀ ਵਾਲੇ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਕਰੋ। ਸਾਡੀਆਂ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।
4 ਮਿੰਟ ਦੀ ਹੋ ਗਈ ਆ।
ਕਿ ਮੇਰੇ ਪਾਪਾ ਦੀ ਵੀਡੀਓ।
ਬਹੁਤ।
ਮੇਰੇ ਪਾਪਾ ਦੇ ਪੇਜ ਨੂੰ ਲਾਈਕ, ਕਮੈਂਟ, ਸ਼ੇਅਰ, ਫੋਲੋ ਕਰੋ।
ਚਲੋ ਠੀਕ ਆ ਜੀ, ਬਾਏ।
ਇਹਦੇ ਬੈੱਡ।